ਜਨਮ ਸੰਸਕਾਰ ਭਾਵ ਕਿ ਬੱਚੇ ਦਾ ਜਨਮ ਹੁੰਦਾ ਹੈ। ਬੱਚਾ ਲਫ਼ਜ਼ ਸਾਂਝਾ ਹੈ, ਚਾਹੇ ਲੜਕਾ ਹੈ ਚਾਹੇ ਲੜਕੀ ਹੈ। ਇਹ ਤੁਹਾਨੂੰ ਪਤਾ ਹੀ ਹੈ ਵੀ ਗੁਰਸਿੱਖ ਕਦੇ ਵੀ ਬੱਚੀ ਦਾ ਕਤਲ ਕੁੱਖ ਦੇ ਵਿੱਚ ਨਹੀਂ ਕਰਵਾਉਂਦੇ, ਭਾਵੇਂ ਅਵਗਿਆ ਚੱਲ ਰਹੀ ਹੈ ਅਜੇ ਤੱਕ ਵੀ। ਰੇਟ ਮਹਿੰਗਾ ਹੋ ਗਿਆ ਕਿ ਮੈਨੂੰ ਪਤਾ ਸਾਰਾ, ਪਰ ਇਹ ਗੜਬੜ ਚੱਲ ਰਹੀ ਹੈ। ਅੱਜ ਵੀ ਧੀਆਂ ਦੇ ਕਤਲ ਕੁੱਖ ਵਿੱਚ ਹੋ ਰਹੇ ਹੈ, ਕੋਈ ਸ਼ੱਕ ਨਹੀਂ। ਅਬ 5-4 ਸਾਲਾਂ ਦਾ ਤਾਂ ਇੱਕ ਹੋਰ ਵੀ ਤੁਸੀਂ ਰੁਝਾਨ ਵੇਖਿਆ ਹੋਣਾ, ਸ਼ਾਇਦ ਤੁਹਾਡੇ ਧਿਆਨ 'ਚ ਆਇਆ ਹੋਣਾ ਵੀ ਪਹਿਲਾਂ ਹਮੇਸ਼ਾ ਸਾਨੂੰ, ਮੈਂ ਆਪਣੀ ਗੱਲ ਦੱਸਦਾ, ਲੜਕੀਆਂ ਵਾਲੇ ਕਿਹਾ ਕਰਦੇ ਸੀ, ਭਾਈ ਸਾਹਿਬ ਬੇਟੀ ਵਾਸਤੇ ਕੋਈ ਰਿਸ਼ਤਾ ਲੱਭੋ। ਹੁਣ 5-4 ਸਾਲਾਂ ਦੇ ਹੁਣ ਲੜਕਿਆਂ ਵਾਲੇ ਜ਼ਿਆਦਾ ਕਹਿੰਦੇ ਆ, ਕਹਿੰਦੇ ਭਾਈ ਸਾਹਿਬ ਜੀ ਲੜਕੇ ਵਾਸਤੇ ਕੋਈ ਰਿਸ਼ਤਾ ਲੱਭੋ। ਤੁਹਾਨੂੰ ਮਹਿਸੂਸ ਹੋਇਆ? ਹਾਂਜੀ, ਲੜਕਿਆਂ ਦੀ ਗਿਣਤੀ ਲਗਾਤਾਰ ਘਟਦੀ ਹੈ, ਘਟਦੀ ਜਾ ਰਹੀ ਹੈ। ਕਿਤੇ ਨਾ ਕਿਤੇ ਕੁਛ ਹੈ ਗੜਬੜ, ਬਹੁਤ ਭੈੜੀ ਹੈ ਗੜਬੜ ਇਹ, ਕਿਉਂਕਿ ਹਰ ਮਨੁੱਖ ਚਾਹੁੰਦਾ ਹੈ ਇੱਦਾਂ ਦੇ ਹੋ ਗਏ, ਸਾਰੇ ਨਹੀਂ ਕਹਿੰਦਾ, ਗੁਰਸਿੱਖਾਂ ਨੂੰ ਛੱਡ ਕੇ ਬਹੁਤ ਲੋਕ ਇੱਦਾਂ ਦੇ ਹੈ ਜਿਹੜੇ ਚਾਹੁੰਦੇ ਨੇ ਵੀ ਸਾਡੇ nooh ਤਾਂ ਲਾਜ਼ਮੀ ਆਵੇ। ਚਾਹੁੰਦਾ ਨਾ ਜੀ ਵੀ ਮੇਰਾ ਪੁੱਤ ਵਿਆਹਿਆ ਜਾਵੇ, ਇੱਕ ਹੈ ਚਾਹੇ ਦੋ ਹੈ ਤਿੰਨ ਹੈ, ਹਰ ਚਾਹੁੰਦਾ। ਪਰ ਦੇਖੋ ਦੋਗਲੀ ਸੋਚ, ਕਹਿੰਦੇ nooh ਤਾਂ ਆ ਜੇ ਧੀ ਨਾ ਹੋਵੇ, ਧੀ ਨਾ ਹੋਵੇ, ਕਹਿੰਦੇ ਸਾਡੇ ਲੜਕੀ ਨਾ ਹੋਵੇ। ਕਮਾਲ ਹੋ ਗਈ। ਜੇ ਮਨੁੱਖ ਸੋਚੇ ਤਾਂ ਆਮ ਦੀਆਂ ਗੱਲਾਂ ਸਮਾਜ ਦੀਆਂ, ਜੇ ਮਨੁੱਖ ਸੋਚੇ ਵੀ ਨੂੰਹਾਂ ਕਿਹੜਾ ਉੱਪਰੋਂ ਡਿੱਗਦੀਆਂ, ਕਿਸੇ ਦੀ ਧੀ ਸਾਡੇ ਘਰ ਨੂੰਹ ਬਣ ਕੇ ਆਉਂਦੀ ਹੈ, ਸਾਡੀ ਧੀ ਕਿਸੇ ਦੇ ਘਰ ਨੂੰਹ ਬਣ ਕੇ ਜਾਂਦੀ ਹੈ, ਫਿਰ ਤਾਂ ਬਹੁਤ ਘਟੀਆ ਸੋਚ ਹੈ ਮਨੁੱਖ ਦੀ ਵੀ ਨੂੰਹ ਤਾਂ ਸਾਡੇ ਘਰ ਆ ਜੇ ਧੀ ਹੋਵੇ ਨਾ, ਫਿਰ ਨੂੰਹ ਕਿੱਥੋਂ ਆਊ, ਨੂੰਹ ਵੀ ਕਿਸੇ ਦੀ ਧੀ ਹੋਊਗੀ। ਸੋ ਇਹ ਘਟੀਆ ਸੋਚ ਬਹੁਤ ਲੋਕਾਂ ਦੀ ਹੈ, ਪਰ ਗੁਰਸਿੱਖ ਨਹੀਂ ਇਹ ਸੋਚ ਰੱਖਦੇ, ਯਾਦ ਰੱਖਿਓ। ਸੋ ਇੱਦਾਂ ਆਪਾਂ ਸਮਝ ਰਹੇ ਸੀ ਜਨਮ ਦੀ ਗੱਲ। ਸੋ ਲੜਕਾ ਹੈ ਲੜਕੀ ਹੈ, ਪਰਮੇਸ਼ਰ ਦੀ ਦਾਤ ਹੈ, ਪਰਮੇਸ਼ਰ ਦੀ ਦਾਤ ਹੈ, ਬਸ ਸ਼ੁਕਰ ਕਰੋ ਜੋ ਵੀ ਦਾਤ ਹੈ। ਫਿਰ ਬੱਚੇ ਦਾ ਜਦੋਂ ਨਾਮਕਰਨ ਕੀਤਾ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬਖਸ਼ਿਸ਼ ਆ ਜਾਂਦੀ। ਸਾਡੇ ਨਾਂ ਦੇ ਵਿੱਚ ਹੀ ਕਿੱਡੀਆਂ ਕਿੱਡੀਆਂ ਬਖਸ਼ਿਸ਼ ਹੈ, ਜੇ ਮਹਿਸੂਸ ਹੋਣ ਸਾਨੂੰ। ਸਾਡੇ ਨਾਂ 'ਚ ਪਹਿਲੀ ਬਖਸ਼ਿਸ਼ ਕਾਹਦੀ ਹੈ? ਰੱਬੀ ਬਾਣੀ ਦੀ। ਕਿਉਂਕਿ ਜਦੋਂ ਨਾਂ ਰੱਖਿਆ ਸੀ, ਹੁਕਮ ਲਿਆ ਸੀ ਨਾ ਗੁਰੂ ਗ੍ਰੰਥ ਸਾਹਿਬ ਤੋਂ, ਤੇ ਜੋ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਆਇਆ ਸੀ ਉਹਦੇ ਪਹਿਲੇ ਅੱਖਰ ਦੇ ਉੱਤੇ ਨਾਮਕਰਨ ਕੀਤਾ ਸੀ ਨਾ, ਇਹਦਾ ਮਤਲਬ ਸਾਡੇ ਨਾਂ ਦੇ ਵਿੱਚ ਰੱਬੀ ਬਾਣੀ ਦੀ ਬਖਸ਼ਿਸ਼ ਹੈ। ਫਿਰ ਸੰਗਤਾਂ ਨੇ ਨਾਂ ਤਜਵੀਜ਼ ਕੀਤਾ, ਗੁਰੂ ਦੀਆਂ ਪਿਆਰੀਆਂ ਸੰਗਤੀਆਂ ਦਾ ਵੀ ਨਾਲ ਆ ਗਿਆ।
ਨਾਲ ਆ ਗਿਆ, ਉਹਨੂੰ ਤਜਵੀਜ਼ ਕੀਤਾ। ਸਿੰਘ ਤੇ ਕੌਰ ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਹੈ ਵੀ ਹਰ ਇੱਕ ਸਿੱਖ ਨੇ ਜੇ ਮਨੁੱਖ ਹੈ ਤਾਂ ਉਹ ਸਿੰਘ ਨਾਲ ਲਾਉਣਾ, ਜੇ ਲੜਕੀ ਹੈ ਤੇ ਕੌਰ ਲਾਉਣਾ, ਇਹ ਦਸ਼ਮੇਸ਼ ਪਿਤਾ ਦੀ ਬਖਸ਼ਿਸ਼ ਹੈ। ਨਾਂ ਦੇ ਵਿੱਚ ਤਿੰਨ ਬਖਸ਼ਿਸ਼ਾਂ ਆ ਗਈਆਂ। ਦੇਖੋ, ਗੁਰੂ ਦੀ ਬਖਸ਼ਿਸ਼ ਗੁਰਬਾਣੀ, ਰੱਬੀ ਬਾਣੀ, ਰੱਬੀ ਬਾਣੀ ਨਾਲ ਜੁੜੀ ਹੋਈ ਸੰਗਤ ਦੀ ਬਖਸ਼ਿਸ਼, ਸੰਗਤ ਨੇ ਨਾਂ ਤਜਵੀਜ਼ ਕੀਤਾ, ਦਸ਼ਮੇਸ਼ ਪਿਤਾ ਦੀ ਬਖਸ਼ਿਸ਼ ਜਿਨ੍ਹਾਂ ਨੇ ਸਿੰਘ ਤੇ ਕੌਰ ਤਖੱਲਸ ਦਿੱਤਾ। ਪਰ ਕਈਆਂ ਨੇ ਇਹ ਗੁਰੂ ਦੀ ਬਖਸ਼ਿਸ਼ ਨਾਲੋਂ ਕੱਟ ਦਿੱਤੀ। ਅੱਜ ਇਦਾਂ ਦੇ ਅਖੌਤੀ ਮਾਡਰਨ ਪੈਦਾ ਹੋ ਗਏ ਜਿਹੜੇ ਸਿੰਘ ਨਾਲ ਲਾਉਂਦੇ ਸ਼ਰਮ ਮੰਨਦੇ ਆ, ਕਹਿੰਦੇ ਮਾਡਰਨ ਜਿਹਾ ਨਹੀਂ ਲੱਗਦਾ, ਕਹਿੰਦੇ ਸਿੰਘ ਕੱਟ ਕੇ ਨਾਲੋਂ ਕੀ ਲਾ ਲਿਆ, ਗੋਤ ਲਾ ਲਿਆ। ਨਿੱਕੇ ਨਿੱਕੇ ਜੇ ਨਾਂ ਰੱਖ ਲਏ, ਨਿੱਕੇ ਨਿੱਕੇ ਨਾਂ ਦੇ ਮਗਰ ਵੱਡਾ ਸਾਰਾ ਗੋਤ ਲਾ ਲਿਆ। ਹੁਣ ਮੈਂ ਬੋਲ ਕੇ ਕਾਹਨੂੰ ਦੱਸਣਾ ਵੀ ਇਦਾਂ ਦੇ ਨਾਂ, ਇੱਕ ਥਾਂ ਤੇ ਮੈਂ ਕਹਿ ਦਿੱਤੇ ਦੋ ਤਿੰਨ ਨਾਂ, ਉਹ ਇੱਕ ਵਿੱਚ ਬੈਠਾ ਸੀਗਾ ਉਹਦੇ ਨਾਲ ਰਲ ਗਿਆ ਨਾਂ, ਉਹ ਮਗਰੋਂ ਮੂੰਹ ਸੁਜਾਈ ਫਿਰੇ। ਮੈਂ ਕਿਹਾ ਤੇਰਾ ਕਮਾਲਾ, ਤੈਨੂੰ ਅਕਲ ਨਹੀਂ, ਤੈਨੂੰ ਮੈਂ ਤੈਨੂੰ ਜਾਣਦਾ, ਉਹ ਤਾਂ ਉਦਾਹਰਨਾਂ ਹੁੰਦੀਆਂ, ਇਦਾਂ ਨਹੀਂ ਲੱਗ ਜਾਂਦਾ ਕਿਸੇ ਦਾ ਹੋਰ। ਉਦੋਂ ਬਾਅਦ ਮੈਂ ਨਾਂ ਨਹੀਂ ਲਿਆ ਫਿਰ ਕਦੇ, ਮੈਂ ਵਿੱਚ ਕੋਈ ਇਦਾਂ ਦੇ ਕਮਲੇ ਵੀ ਹੁੰਦੇ ਆ। ਹਾਂਜੀ, ਸੋ ਕਹਿਣ ਦਾ ਭਾਵ ਦੱਸਣ ਵਾਸਤੇ ਸੀ ਇੱਕ ਲੜੀ। ਸੋ ਭਾਵ ਕਿ ਨਿੱਕੇ ਨਿੱਕੇ ਨਾਂ ਦੋ ਕੁ ਅੱਖਰਾਂ ਦਾ ਸਮਝੀ ਗਏ ਤੁਸੀਂ, ਆਪੇ ਬਣਾ ਲਿਓ ਹੁਣ ਚੱਲ। ਤੇ ਨਾਲ ਗੋਤ ਵੱਡਾ ਵੱਡਾ ਸਾਰਾ ਗੋਤ ਨਾਲ। ਆਹ ਦੇਖੋ, ਕੌਮੀਅਤ ਮਰ ਗਈ ਸਾਡੀ। ਇੱਥੋਂ ਪਤਾ ਲੱਗਦਾ ਸਾਡੇ ਮਨ ਦੇ ਵਿੱਚੋਂ ਬਿਲਕੁਲ ਸਿੱਖੀ ਮਰ ਗਈ, ਅਸੀਂ ਮਰ ਗਏ, ਮੁੱਕ ਗਏ ਅਸੀਂ। ਸਾਨੂੰ ਗੁਰੂ ਦਾ ਬਖਸ਼ਿਆ ਹੋਇਆ ਸਿੰਘ ਤੇ ਕੌਰ ਵੀ ਚੰਗਾ ਲੱਗਣੋਂ ਹਟ ਗਿਆ। ਹਾਂ, ਜਿਹੜੇ ਜਾਤਾਂ ਗੋਤਾਂ ਤੋਂ ਗੁਰੂ ਨੇ ਬਾਹਰ ਕੱਢਿਆ, ਉਹ ਵਿਪਰ ਦੇ ਦਿੱਤੇ ਹੋਏ ਗੋਤ ਅਸੀਂ ਚਮਕਾ ਲਏ, ਗੋਤ ਚਮਕਾ ਲਏ ਅਸੀਂ, ਸਿੰਘ ਤੇ ਕੌਰ ਲਕੋਤਾ। ਖਾਸ ਕਰ ਕੁਝ ਪੜ੍ਹੇ ਲਿਖਿਆਂ ਨੂੰ ਬਿਮਾਰੀ ਪਈ ਹੈ ਇਹ, ਮਾਫ ਕਰਨਾ, ਪੜ੍ਹੇ ਲਿਖਿਆਂ ਨੂੰ ਵੱਧ ਬਿਮਾਰੀ ਪਈ ਹੈ ਥੋੜ੍ਹੀ ਜਿਹੀ। ਸੋ ਇਹਨਾਂ ਗੱਲਾਂ ਦੇ ਵੱਡੇ ਅਰਥ ਹੁੰਦੇ ਆ। ਬਚ ਜੋ ਭਾਈ, ਘੱਟੋ ਘੱਟ ਆਪਣੇ ਨਾਮ ਤਾਂ ਕਾਇਮ ਰੱਖ ਲਓ, ਨਾਮ ਕਾਇਮ ਰੱਖ ਲਓ, ਅਕਲ ਸ਼ਕਲ ਵੀ ਅੱਗੇ ਕਾਇਮ ਕਰ ਲਈਏ, ਚਲੋ ਅੱਗੇ ਦੀਆਂ ਗੱਲਾਂ। ਸੋ ਇਸ ਕਰਕੇ ਗੱਲ ਚੱਲੀ ਸੀ ਇੱਦਾਂ ਜਨਮ ਦੇ ਉੱਤੇ। ਸੋ ਆਪਣਾ ਜੋ ਨਾਂ ਨੇ ਉਹਨਾਂ ਨੂੰ ਉੱਦਾਂ ਹੀ ਕਾਇਮ ਰੱਖੋ, ਜੋ ਸਾਡਾ ਵਿਰਸਾ ਹੈ ਉਹਦੇ ਮੁਤਾਬਕ। ਤੇ ਬੱਚੇ ਨੂੰ ਬਚਪਨ ਤੋਂ ਹੀ ਚੰਗੇ ਸੰਸਕਾਰ ਦੇਣੇ ਮਾਤਾ ਪਿਤਾ ਦਾ ਫਰਜ਼ ਹੁੰਦਾ ਹੈ। ਬੱਚਾ ਵੇਖਦਾ ਹੈ, ਗਹਿਰਾ ਵੇਖਦਾ, ਯਾਦ ਰੱਖਿਓ, ਗਹਿਰਾ ਵੇਖਦਾ ਹੈ। ਬੱਚੇ ਦੇ ਸਿਆਣੇ ਕਹਿੰਦੇ ਨੇ ਕੰਨ ਬਹੁਤ ਵੱਡੇ ਹੁੰਦੇ ਆ। ਬੱਚੇ ਦੀ ਉਮਰ ਛੋਟੀ ਹੈ, ਇੱਕ ਕਹਾਵਤ ਹੈ, ਸਮਝਦੇ ਹੋਵੋਗੇ, ਮਾਵਾਂ ਭੈਣਾਂ ਦੀਆਂ ਖਿਆਲ ਕਰ ਲੈਣਾ, ਪਰ ਬੱਚੇ ਦੇ ਕੰਨ ਬਹੁਤ ਵੱਡੇ ਹੁੰਦੇ ਆ। ਬਚਪਨ ਦੀ ਸੁਣੀ ਗੱਲ ਨਹੀਂ ਭੁੱਲਦਾ।
ਹਾਂਜੀ, ਇਸ ਕਰਕੇ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਿਓ ਜੇ ਬੱਚਿਆਂ ਨਾਲ ਪਿਆਰ ਕਰਦੇ ਹੋ। ਇਕੱਲਾ ਹੀ ਨਹੀਂ ਹੁੰਦਾ, ਬੱਚਿਆਂ ਦੇ ਵੀ ਵੈਕਸੀਨੇਸ਼ਨ ਕਰਾਤੀ, ਟੀਕੇ ਲਵਾਤੇ, ਬੂੰਦਾਂ ਪਵਾਤੀਆਂ, ਬਿਮਾਰੀ ਠੀਕ ਹੈ ਕਰਨਾ ਹੈ ਵੀ ਇਕੱਲੇ ਇਕੱਲੇ ਇੱਦਾਂ ਹੀ ਕਰਤਾ। ਹਰ ਇੱਕ ਪਿਤਾ ਖਿਆਲ ਰੱਖੇ ਵੀ ਬੱਚੇ ਨੂੰ ਕੋਈ ਵੀ ਮਾੜੀ ਆਦਤ ਮੈਨੂੰ ਦੇਖ ਕੇ ਨਾ ਪਵੇ, ਪੈਗ ਲਾਉਣ ਦੀ ਆਦਤ ਕਿਤੇ ਬੱਚੇ ਨੂੰ ਮੈਥੋਂ ਹੀ ਨਾ ਪੈ ਜੇ। ਮਾਂ ਨੇ ਖਿਆਲ ਰੱਖਣਾ ਹੋਊਗਾ ਧੀ ਨੂੰ ਬਿਊਟੀ ਪਾਰਲਰਾਂ ਤੇ ਜਾਣ ਦੀ, ਅੱਖਾਂ ਬਣਾਉਣ ਦੀ ਆਦਤ ਕਿਤੇ ਮੈਥੋਂ ਹੀ ਨਾ ਪੈ ਜੇ। ਗੁੱਸਾ ਨਾ ਕਰੇ, ਹੁਣ ਸਿੱਧੀਆਂ ਗੱਲਾਂ ਨੇ ਇਹ। ਜੇ ਮਾਂ ਅੱਖਾਂ ਬਣਾਉਂਦੀ ਹੈ, ਧੀ ਤਾਂ ਪਹਿਲਾਂ ਬਣਾਊਗੀ। ਦੱਸੋ ਫਿਰ ਹੁਣ। ਇਸ ਕਰਕੇ ਇੱਦਾਂ ਵੇਖਣਾ, ਇਹ ਚੰਗੇ ਸੰਸਕਾਰ ਦਿਓ ਧੀਆਂ ਪੁੱਤਾਂ ਨੂੰ। ਸੋ ਇਹ ਮਾਤਾ ਪਿਤਾ ਦਾ ਬੱਚਿਆਂ ਪ੍ਰਤੀ ਫਰਜ਼ ਬਣਦਾ ਵੀ ਬੁਰੀਆਂ ਆਦਤ, ਜਿੱਥੇ ਬਿਮਾਰੀਆਂ ਤੋਂ ਬੱਚਿਆਂ ਨੂੰ ਬਚਾਉਂਦੇ ਹਾਂ, ਬੁਰੀਆਂ ਆਦਤਾਂ ਤੋਂ ਕੌਣ ਬਚਾਊਗਾ? ਅਸੀਂ ਬਚਾਉਣਾ ਹੈ। ਪਰ ਉਹ ਬੁਰੀਆਂ ਆਦਤਾਂ ਅਸੀਂ ਵੀ ਛੱਡਣੀ ਹੈ। ਬਹੁਤ ਵਾਰੀ ਮੈਂ ਤੁਹਾਨੂੰ ਦੱਸਿਆ, ਫੇਰ ਦੱਸ ਦੇਵਾਂ ਵੀ ਸਮਝਣ ਵਾਸਤੇ ਵੀ ਬੱਚੇ 'ਤੇ ਕਿਵੇਂ ਅਸਰ ਪੈਂਦਾ ਘਰ ਦੇ ਮਾਹੌਲ ਦਾ। ਕਹਿੰਦੇ ਕੋਈ ਬੱਚਾ ਬਾਹਰ ਆਪਣੇ ਹਾਣੀਆਂ ਨਾਲ ਖੇਡਦਾ ਹੈ ਤੇ ਆਪਸ ਵਿੱਚ ਬੱਚੇ ਜਿੱਦ ਪਏ ਤੇ ਬੱਚਾ ਨਾ ਆਪਣੇ ਹਾਣੀ ਨੂੰ ਗਾਲਾਂ ਕੱਢਣ ਲੱਗ ਪਿਆ। ਕੋਲ ਦੀ ਕੋਈ ਬਜ਼ੁਰਗ ਲੰਘਿਆ ਜਾਂਦਾ ਸੀ, ਬਜ਼ੁਰਗ ਉਹਨੇ ਬੱਚੇ ਦੀ ਬਾਂਹ ਨੂੰ ਫੜਿਆ ਤੇ ਪੁੱਛਿਆ ਤਾੜ ਕੇ, ਪ੍ਰੇਮ ਵਾਲੀ ਤਾੜਨੀ ਹੁੰਦੀ ਹੈ ਨਾ, ਉਹ ਤੂੰ ਨਿੱਕੜਾ ਜਾ, ਇਹ ਗਾਲਾਂ ਕਿੱਥੋਂ ਸਿੱਖਿਆ? ਬੱਚਾ ਕਹਿੰਦਾ ਤੋਤਲੀ ਜਿਹੀ ਆਵਾਜ਼ 'ਚ, ਬਾਬਾ ਜੀ ਇਹ ਗਾਲਾਂ ਗੰਦੀਆਂ ਜੀ। ਬਜ਼ੁਰਗ ਕਹਿੰਦਾ ਤੈਨੂੰ ਨਹੀਂ ਪਤਾ ਹੁਣ ਗੰਦੀਆਂ? ਕਹਿੰਦਾ ਬਾਬਾ ਜੀ ਮੈਨੂੰ ਕੀ ਪਤਾ, ਤਾਂ ਮੇਰਾ ਡੈਡੀ ਮੇਰੀ ਮੰਮੀ ਨੂੰ ਨਿੱਤ ਕੱਢਦਾ। ਬੋਲੋ ਸਤਨਾਮ। ਤੇ ਦੱਸੋ ਹੁਣ ਇਦਾਂ ਜਿਹਾ ਕਰਕੇ ਬੱਚਾ ਕਹਿੰਦਾ ਬਾਬਾ ਜੀ ਇਹ ਤਾਂ ਮੇਰਾ ਡੈਡੀ ਮੇਰੀ ਮੰਮੀ ਨੂੰ ਨਿੱਤ ਕੱਢਦਾ, ਤੇ ਮੈਨੂੰ ਕੀ ਪਤਾ ਗੰਦੀਆਂ ਇਹ। ਉਹ ਕਹਿੰਦਾ ਮੈਨੂੰ ਕੀ ਪਤਾ, ਮੈਂ ਘਰੋਂ ਸੁਣਦਾ ਹੁੰਦਾ, ਮੈਨੂੰ ਕੀ ਪਤਾ ਗੰਦੀਆਂ ਚੰਗੀਆਂ ਵਾ। ਸੋ ਕਹਿਣ ਦਾ ਭਾਵ ਸਮਝ ਗਏ ਨਾ ਵੀ ਕੰਨਾਂ ਦੇ ਵਿੱਚ ਹੀ ਗਾਲਾਂ ਪਈਆਂ ਸੀ ਬੱਚੇ ਦੇ, ਜੀਭ ਤੇ ਵੀ ਗਾਲਾਂ ਆ ਗਈਆਂ। ਇਹ ਤਾਂ ਨਿਯਮ ਪਤਾ ਹੀ ਆ ਵੀ ਜੋ ਕੰਨਾਂ ਨਾਲ ਸੁਣਦੇ ਆ ਉਹ ਜੀਭ ਤੇ ਆ ਜਾਂਦਾ। ਸੋਚੋ ਜਰਾ, ਸਮਝੋ ਇਹਨਾਂ ਗੱਲਾਂ ਨੂੰ। ਇਸ ਕਰਕੇ ਇਹਨਾਂ ਗੱਲਾਂ ਦੇ ਅਰਥ ਹੈ, ਜੇ ਬੱਚਿਆਂ ਨੂੰ ਪਿਆਰ ਕਰਦੇ ਹੋ ਤਾਂ ਗੱਲਾਂ ਵੱਲ ਧਿਆਨ ਦਿਓ, ਇਹਨਾਂ ਗੱਲਾਂ ਨੂੰ ਸਮਝੋ ਤੇ ਆਪਣੀ ਮਾਂ ਬੋਲੀ ਪੰਜਾਬੀ ਇਹ ਬੱਚਿਆਂ ਨੂੰ ਚੰਗੀ ਤਰ੍ਹਾਂ ਦ੍ਰਿੜ ਕਰਵਾਓ। ਬਾਕੀ ਭਾਵੇਂ ਜਿੰਨੀ ਮਰਜ਼ੀ ਸਿੱਖ ਲੈਣ, ਅੰਗਰੇਜ਼ੀ ਜਿੰਨੀ ਮਰਜ਼ੀ ਸਿੱਖ ਲਓ, ਮੈਂ ਤਾਂ ਖੁੱਲ੍ਹੀਆਂ ਗੱਲਾਂ ਕਰਦਾ, ਕੋਈ ਮਾੜੀ ਨਹੀਂ, ਮੈਂ ਤਾਂ ਬੈਲੈਂਸ ਗੱਲ ਕਰਦਾ ਹੁੰਦਾ। ਅੰਗਰੇਜ਼ੀ ਦੀ ਬਹੁਤ ਲੋੜ ਆ ਇਸ ਸਮੇਂ ਦੇ ਮੁਤਾਬਕ, ਪਰ ਆਪਣੀ ਮਾਂ ਬੋਲੀ ਨੂੰ ਭੁੱਲ ਕੇ ਨਹੀਂ। ਜਿਹੜੇ ਬੱਚੇ ਆਪਣੀ ਮਾਂ ਬੋਲੀ ਵਿੱਚ ਹੁਸ਼ਿਆਰ ਹੁੰਦੇ ਆ, ਉਹ ਸਾਰੀ ਪੜ੍ਹਾਈ ਦੇ ਵਿੱਚ ਹੀ ਹੁਸ਼ਿਆਰ ਹੁੰਦੇ ਆ, ਕਿਉਂਕਿ ਮਾਂ ਬੋਲੀ ਨਾਲ ਅੰਦਰ ਕਾਮਨ ਸੈਂਸ ਪੈਦਾ ਹੁੰਦੀ ਹੈ। ਗਹਿਰੀ ਸਮਝ ਕਹਿ ਲਾਂ, ਮੈਂ ਵੀ ਪੰਜਾਬੀ 'ਚ ਕਹਿ ਲਾਂ ਪਹਿਲਾਂ, ਗਹਿਰੀ ਸਮਝ ਜਿਹਨੂੰ ਅੰਗਰੇਜ਼ੀ 'ਚ ਕਾਮਨ ਸੈਂਸ ਕਹਿੰਦੇ, ਚਲੋ ਇੱਦਾਂ ਕਹਿ ਲਓ। ਬਹੁਤ ਗਹਿਰੀ ਸਮਝ ਮਾਂ ਬੋਲੀ ਵਿੱਚ ਪੈਦਾ, ਜਿਹੜੇ ਤੁਹਾਨੂੰ ਅਰਥ ਮਾਂ ਬੋਲੀ 'ਚ ਪਤਾ ਲੱਗ ਗਿਆ, ਉਹਨੂੰ ਤੁਹਾਡਾ ਅੰਦਰਲਾ ਗਹਿਰਾ ਸਮਝੂ।
ਉਹੀ ਬੱਚੇ ਬਹੁਤ ਵੱਡੇ ਮਾਰ ਕੇ ਮਾਰਦੇ ਆ ਜਿਹੜੇ ਮਾਂ ਬੋਲੀ ਵਿੱਚ ਹੁਸ਼ਿਆਰ ਹੁੰਦੇ। ਜਿਹੜੇ ਬੱਚੇ ਮਾਂ ਬੋਲੀ 'ਚ ਕਮਜ਼ੋਰ ਰਹਿ ਜਾਂਦੇ ਆ, ਉਹ ਬਾਹਲੇ ਰੰਗ ਨਹੀਂ ਲਾਉਂਦੇ, ਇਹ ਯਾਦ ਰੱਖਿਓ। ਇਸ ਕਰਕੇ ਅੰਗਰੇਜ਼ੀ ਦੇ ਬਦਲੇ ਕਿਤੇ ਪੰਜਾਬੀ ਨਾ ਭੁੱਲ ਜਿਓ। ਪੰਜਾਬੀ ਵਿੱਚ ਪੂਰੇ ਮਾਹਰ ਹੋਵੋ ਤੇ ਅੰਗਰੇਜ਼ੀ ਭਾਵੇਂ ਉਨੀ ਹੀ ਸਿੱਖ ਲਓ, ਕੋਈ ਚੱਕਰ ਨਹੀਂ। ਦੁਨੀਆ ਦੀਆਂ ਸਾਰੀਆਂ ਭਾਸ਼ਾਵਾਂ ਸਿੱਖ ਲਓ, ਭਾਵੇਂ ਚਾਚੀਆਂ ਤਾਈਆਂ ਮਾਸੀਆਂ ਸਾਰੀਆਂ ਸਿੱਖ ਲਓ, ਪਰ ਆਪਣੀ ਮਾਂ ਬੋਲੀ ਨੂੰ ਮੁੱਖ ਰੱਖੇ। ਇਹ ਬੱਚਿਆਂ ਤੋਂ ਲੈ ਕੇ ਖਿਆਲ ਕਰਿਓ, ਰੱਖਿਓ। ਕੋਈ ਬਹੁਤ ਬੱਚਿਆਂ ਨੂੰ ਅੱਜ ਮੈਂ ਵੇਖਦਾ ਪੰਜਾਬੀ ਪੜ੍ਹਨੀ ਲਿਖਣੀ ਨਹੀਂ ਆਉਂਦੀ, ਬੋਲਦੇ ਤਾਂ ਹੈ, ਪੜ੍ਹਨੀ ਲਿਖਣੀ ਨਹੀਂ ਆਉਂਦੀ, ਬਹੁਤ ਕਮਜ਼ੋਰ ਨੇ ਪੰਜਾਬੀ ਵਿੱਚ ਬੱਚੇ, ਮਾਫ ਕਰ ਦੇਣਾ। ਕਿੰਨੇ ਦੁੱਖ ਦੀ ਗੱਲ ਹੈ ਵੀ ਸਾਡੇ ਬੱਚੇ ਪੰਜਾਬੀ ਵਿੱਚ ਕਮਜ਼ੋਰ ਹੋਣ। ਆ ਪਿੱਛੇ ਜਿਹੇ ਰਿਜ਼ਲਟ ਆਇਆ, ਕਿੰਨੇ ਤਾਂ ਪੰਜਾਬੀ ਵਿਸ਼ੇ 'ਚੋਂ ਫੇਲ ਹੈ ਜਵਾਕ, ਪੰਜਾਬੀ 'ਚੋਂ ਸਾਰਿਆਂ ਤੋਂ ਵੱਧ ਫੇਲ। ਹਾਂਜੀ, ਅੰਕੜੇ ਦੇਖਦਾ ਹੁੰਦਾ ਮੈਂ, ਦੁੱਖ ਦੀ ਗੱਲ ਨਹੀਂ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਗੁਰਮੁਖੀ ਲਿਪੀ 'ਚ ਹੈ। ਸਾਡੀ ਤਾਂ ਜਿੱਥੇ ਮਾਂ ਬੋਲੀ ਹੈ ਪੰਜਾਬੀ, ਉੱਥੇ ਤਾਂ ਪੰਜਾਬੀ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਗੁਰਮੁਖੀ ਲਿਪੀ ਹੈ। ਭਾਵੇਂ ਸ਼ਬਦ ਬਾਣੀ ਵਿੱਚ ਸਾਰੀਆਂ ਭਾਸ਼ਾਵਾਂ ਦੇ ਹੈ, ਪਰ ਲਿਪੀ ਤਾਂ ਗੁਰਮੁਖੀ ਹੈ ਨਾ। ਸੋ ਰਹੋ ਵਿਚਾਰ, ਇੱਦਾਂ ਬੱਚਿਆਂ ਪ੍ਰਤੀ ਆਪਾਂ ਗੱਲਾਂ ਕੀਤੀਆਂ ਕੁਝ, ਇਹ ਗੱਲਾਂ ਆਪਾਂ ਦ੍ਰਿੜ ਕਰੋ, ਇਹ ਗੱਲਾਂ ਸਮਝੋ।